ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ, ਮੈਂ ਗੁਰਮੁਖ ਸਿੰਘ ਰੁਪਾਣਾ। ਸੋ ਸਰੀ ਕੈਨੇਡਾ ਤੋਂ ਪੰਜਾਬ ਦੀ ਧਰਤੀ ਦੇ ਉੱਪਰ ਆਏ ਖਾਸ ਕਰਕੇ ਸਮਾਜ ਸੇਵਾ ਦੇ ਲਈ, ਬੇਸ਼ੱਕ ਉਹ ਅਕਸਰ ਇਹਨਾਂ ਸਮਿਆਂ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਪੰਜਾਬ ਦੇ ਵਿੱਚ, ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਪਰ ਸਮਾਂ ਕੋਈ ਵੀ ਹੋਵੇ, Sukhi Batth ਜੀ ਪ੍ਰਸਿੱਧ ਸਮਾਜ ਸੇਵਕ ਨੇ, ਐਨ ਆਰ ਆਈ ਨੇ। ਸੋ ਅੱਜ ਉਹ ਆਪਣੀ ਪੂਰੀ ਟੀਮ ਦੇ ਨਾਲ, ਨਵੀਆਂ ਕਲਮਾਂ ਨਵੀਂ ਉਡਾਨ ਦੀ ਟੀਮ ਦੇ ਨਾਲ ਅੱਜ ਰਾਜਸਥਾਨ ਦੀ ਧਰਤੀ ਹਨੂਮਾਨਗੜ੍ਹ ਵਿਖੇ ਪਹੁੰਚੇ ਨੇ। ਇੱਥੇ ਇੱਕ ਪ੍ਰੋਗਰਾਮ ਹੈ, ਇੱਥੇ ਕਿਤਾਬ ਰਿਲੀਜ਼ ਕੀਤੀ ਗਈ ਆ, ਕਿੰਨਵਾਂ ਭਾਗ ਆ, ਕਿਹੜੀ ਕਿਤਾਬ ਆ, ਉਹ ਸਾਰੀ ਆਪਾਂ ਜਾਣਕਾਰੀ ਹਾਸਲ ਕਰਦੇ। ਮੇਰੇ ਨਾਲ ਨਵੀਆਂ ਕਲਮਾਂ ਨਵੀਂ ਉਡਾਨ ਦੇ ਪ੍ਰੋਜੈਕਟ ਡਾਇਰੈਕਟਰ ਓਂਕਾਰ ਸਿੰਘ ਤੇਜੇ ਜੀ ਮੇਰੇ ਨਾਲ ਮੌਜੂਦ ਨੇ। ਓਂਕਾਰ ਸਿੰਘ ਜੀ, ਅੱਜ ਕਿਹੜਾ ਪ੍ਰੋਜੈਕਟ ਹੈ ਜਿਹੜਾ ਕਿੰਨੇ ਨੰਬਰ ਕਿਤਾਬ ਰਿਲੀਜ਼ ਕੀਤੀ?
ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਸੀਂ ਬਹੁਤ ਸਹਿਯੋਗ ਕਰਦੇ ਹੋ। ਜਿਹੜਾ ਪ੍ਰੋਜੈਕਟ ਹੈ ਜੀ ਨਵੀਆਂ ਕਲਮਾਂ ਨਵੀਂ ਉਡਾਣ, ਸ੍ਰੀ Sukhi Batth ਜੀ, ਅੱਜ ਤੋਂ ਤਕਰੀਬਨ ਦੋ ਸਾਲ ਪਹਿਲਾਂ ਇਹ ਮੇਰੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਜ਼ਿਲ੍ਹਾ ਪਟਿਆਲਾ ਤੋਂ ਇੱਕ ਬੱਚੇ ਤੋਂ ਹੀ ਸ਼ੁਰੂ ਕੀਤਾ ਸੀ। ਤਾਂ ਅੱਗੇ ਚਲੋ ਚੱਲਦਾ ਚੱਲਦਾ ਇਹ ਪ੍ਰੋਜੈਕਟ ਤੁਹਾਨੂੰ ਵੀ ਪਤਾ ਹੈ, ਤੁਸੀਂ ਰੋਜ਼ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ ਹੈ ਤੇ ਪਝੱਤਰ ਕਿਤਾਬਾਂ ਛਪੀਆਂ ਜੀ ਇਸ ਪ੍ਰੋਜੈਕਟ ਦੇ ਅਧੀਨ, ਪੰਜਾਬ ਵਿੱਚੋਂ ਛਪੀਆਂ, ਹਰਿਆਣਾ, ਹਿਮਾਚਲ, ਦਿੱਲੀ, ਰਾਜਸਥਾਨ, ਮਹਾਰਾਸ਼ਟਰ ਦੇ ਵਿੱਚ ਵੀ ਕਿਤਾਬ ਲੋਕ ਅਰਪਣ ਕਰਕੇ ਆਏ ਜੀ। ਤੇ ਹੁਣ ਜਿਹੜੀ ਇਹ ਕਿਤਾਬ ਹੈ ਜੀ, ਅੱਜ ਆਪਾਂ ਇੱਥੇ ਹਨੂਮਾਨਗੜ੍ਹ ਦੇ ਵਿੱਚ ਰਾਜਸਥਾਨ ਦੇ ਵਿੱਚ ਅੱਜ ਕਿਤਾਬ ਉਣੱਤਰਵਾਂ ਭਾਗ ਸੀਗਾ, ਵੈਸੇ ਪਝੱਤਰ ਕਿਤਾਬਾਂ ਛਪੀਆਂ, ਉਣੱਤਰਵਾਂ ਭਾਗ ਇੱਥੇ ਦਾ ਸੀਗਾ, ਉਹ ਅੱਜ ਇੱਥੇ ਲੋਕ ਅਰਪਣ ਵੀ ਹੋਈ ਹੈ। ਤੇ ਇੱਥੇ ਦੋ ਰੋਜ਼ਾ ਰਾਸ਼ਟਰੀ ਬਾਲ ਲੇਖਕ ਕਾਨਫਰੰਸ ਵੀ ਜਿਹੜੀ ਅੱਜ ਇੱਥੇ ਤਕਰੀਬਨ ਅੱਠ ਸੌ ਦੇ ਕਰੀਬ ਬੱਚਾ ਜਿਹਦੇ ਵਿੱਚ ਸ਼ਮੂਲੀਅਤ ਕੀਤੀ ਜੀ, ਬੱਚਿਆਂ ਦੇ ਵੱਖ-ਵੱਖ ਪੱਧਰ ਦੇ ਜਿਹੜੇ ਮੁਕਾਬਲੇ ਹੋਏ ਪ੍ਰਾਇਮਰੀ, ਮਿਡਲ ਤੇ ਸੈਕੰਡਰੀ ਦੇ, ਤੇ ਉਹਦੇ ਵਿੱਚ ਜਿਹੜੀ ਇੱਥੋਂ ਦੀ ਟੀਮ ਹੈ, ਰਜਿੰਦਰ ਸ਼ਾਹੂ ਜੀ ਨੇ, ਕੁਲਦੀਪ ਜੀ ਨੇ, ਬਲਕਰਨ ਜੀ, ਅਨੂਪ ਸਿੰਘ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਇਸ ਪ੍ਰੋਗਰਾਮ ਵਾਸਤੇ ਅੱਜ ਦੇ ਵਾਸਤੇ। ਤੇ ਪੰਜਾਬ ਵਿੱਚ ਤਾਂ ਆਪਣੇ ਬੱਚੇ ਪੰਜਾਬੀ ਮਾਂ ਬੋਲੀ ਨਾਲ ਜੁੜੀ ਰਹੇ ਨੇ, ਪਰ ਦੂਜੀ ਜਿਹੜੀ ਸਟੇਟ ਦੇ ਵਿੱਚ ਹੈ ਨਾ ਬੱਚੇ ਜੋੜਨੇ, ਉਹ ਇੱਕ ਬੜੀ ਮਿਹਨਤ ਦਾ ਕੰਮ ਹੈ, ਬਹੁਤ ਉਹ ਮਿਹਨਤ ਕਰ ਰਹੇ ਨੇ। ਬਾਠ ਸਾਹਿਬ ਦਾ ਉਪਰਾਲਾ, ਇਹ ਖਰਚਾ ਸਾਰਾ ਬਾਠ ਸਾਹਿਬ ਕਰ ਰਹੇ ਨੇ, ਆਪਣੇ ਪੱਲਿਓਂ ਕਰ ਰਹੇ ਨੇ, ਕਿਸੇ ਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ, ਸਾਰਾ ਪੈਸਾ ਬਾਠ ਸਾਹਿਬ ਵੱਲੋਂ। ਦੇਖੋ ਬਾਠ ਸਾਹਿਬ ਥੋੜਾ ਚਿਰ ਬਾਅਦ ਪਿਛਲੇ ਮਹੀਨੇ ਵੀਹ ਕੁ ਦਿਨ ਪਹਿਲਾਂ ਇੱਥੋਂ ਕੈਨੇਡਾ ਗਏ ਸੀ, ਦੁਬਾਰਾ ਫੋਨ ਕੀਤਾ ਕਿ ਸਰ ਇੰਨੀਆਂ ਕਿਤਾਬਾਂ ਅਸੀਂ ਹੋਰ ਛਾਪ ਲਈਆਂ, ਟਿਕਟ ਲੈ ਕੇ ਨਾਲ ਦੀ ਨਾਲ ਇੱਕ ਹਫ਼ਤੇ ਵਾਸਤੇ ਕੈਨੇਡਾ ਤੋਂ ਇੱਥੇ ਆ ਗਏ ਨਾ, ਬੈਠੇ ਕਿੰਨਾ ਮਾਂ ਬੋਲੀ ਵਾਸਤੇ ਕੰਮ ਕਰ ਰਹੇ ਨੇ।
ਅੱਛਾ ਓਂਕਾਰ, ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈਗਾ, ਇੱਕ ਸਵੇਰ ਦਾ, ਇੱਕ ਸ਼ਾਮ ਦਾ, ਤਾਂ ਕਿਹੜੇ ਕਿਹੜੇ ਪ੍ਰੋਗਰਾਮ ਨੇ, ਉਸ ਪ੍ਰੋਗਰਾਮ ਦੇ ਵਿੱਚ ਕੀ ਕੀ ਜਿਹੜੀਆਂ ਉਹ ਸ਼ੁਰੂ ਹੋ ਰਹੀਆਂ?
ਵੀਰ ਜੀ, ਜਿਹੜਾ ਸਵੇਰੇ ਸੀਗਾ ਇਹਦੇ ਵਿੱਚ ਤਾਂ ਵੱਖ-ਵੱਖ ਬਣ ਗਈਆਂ, ਕਵਿਤਾ ਹੋ ਗਈ, ਗੀਤ ਹੋ ਗਏ ਜਾਂ ਡਾਂਸ ਦੇ ਹੋ ਗਏ ਹਨਾ, ਉਹ ਮੁਕਾਬਲੇ ਬੱਚਿਆਂ ਦੇ ਹੋਏ ਤਿੰਨੋਂ ਵਰਗਾਂ ਦੇ। ਤੇ ਸ਼ਾਮ ਨੂੰ ਇੱਕ ਅਸੀਂ ਇੱਥੇ ਭਾਸ਼ਾ ਵਹਿੰਦਾ ਦਰਿਆ, ਉਹ ਡਾਕਟਰ ਸੋਮਪਾਲ ਹੀਰਾ ਜੀ ਰਾਏਕੋਟ ਤੋਂ, ਉਹਨਾਂ ਦਾ ਜਿਹੜਾ ਇੱਕ ਨਾਟਕ ਕਰਵਾ ਰਹੇ ਆ ਇੱਥੇ, ਉਹਦੇ ਵਿੱਚ ਵੱਡੇ ਜਿਹੜੇ ਸਵੇਰੇ ਪਹਿਲਾਂ ਬੱਚੇ ਆਏ, ਵੱਡੇ ਬੁੱਧੀਜੀਵੀ ਆਉਣਗੇ ਤੇ ਹੋਰ ਜਿਹੜੇ ਦਰਸ਼ਕ ਨੇ ਆਲੇ ਦੁਆਲੇ ਤੋਂ ਇੱਥੋਂ ਉਹ ਆਉਣਗੇ, ਉਹ ਨਾਟਕ ਦੇਖਣਗੇ। ਪੰਜਾਬੀ ਮਾਂ ਬੋਲੀ ਦੇ ਪ੍ਰਸਾਰ ਤੇ ਵਿਕਾਸ ਵਾਸਤੇ ਹੀ ਉਹ ਨਾਟਕ ਜਿਹੜਾ ਕਰਵਾ ਰਹੇ ਆ ਜੀ।
ਠੀਕ ਹੈ। ਅੱਛਾ ਓਂਕਾਰ ਜੀ, ਪੂਰੇ ਹੁਣ ਤੱਕ ਜਿਹੜਾ ਤੁਹਾਡਾ ਪ੍ਰੋਜੈਕਟ ਹੈ, ਇਹ ਕਿੱਥੇ ਕਿੱਥੇ, ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਹੁਣ ਤੱਕ ਜਿਹੜੇ ਪ੍ਰੋਜੈਕਟ ਦੇ ਵਿੱਚ ਪ੍ਰੋਗਰਾਮ ਕਰਵਾ ਚੁੱਕੇ?
ਇਹ ਵੀਰ ਜੀ ਸਟੇਟਾਂ ਦੀ ਗੱਲ ਕਰਾਂ ਮੈਂ, ਚਲੋ ਸਟੇਟਾਂ ਤਾਂ ਆਪਣੇ ਇੰਡੀਆ ਦਾ ਤਾਂ ਹੋ ਗਿਆ, ਬਾਹਰ ਵੀ ਮੈਂ ਦੱਸੂਗਾ ਤੁਹਾਨੂੰ ਵੀ ਆਪਣਾ ਤੇਈ ਜ਼ਿਲ੍ਹੇ ਤਾਂ ਆਪਣੇ ਪੰਜਾਬ ਦੇ ਜੀ, ਉਸ ਤੋਂ ਬਿਨਾਂ ਮਹਾਰਾਸ਼ਟਰ ਬੰਬੇ ਦੇ ਵਿੱਚ ਪ੍ਰੋਗਰਾਮ ਕਰਵਾਇਆ ਤੇ ਗੰਗਾਨਗਰ ਰਾਜਸਥਾਨ ਵਿੱਚ ਪਹਿਲਾਂ ਕਰਵਾਇਆ, ਇੱਕ ਅੱਜ ਇੱਥੇ ਰਾਜਸਥਾਨ ਹਨੂਮਾਨਗੜ੍ਹ ਵਿੱਚ ਅੱਜ ਕਰਵਾ ਰਹੇ ਹਾਂ। ਤੇ ਇਸ ਤੋਂ ਬਿਨਾਂ ਦਿੱਲੀ, ਹਿਮਾਚਲ ਇਹਨਾਂ ਦੀਆਂ ਕਿਤਾਬਾਂ ਵੀ ਤਿਆਰ ਨੇ, ਉੱਥੇ ਵੀ ਜਲਦੀ ਜਿਹੜਾ ਆਪਣਾ ਪ੍ਰੋਜੈਕਟ ਜਾ ਰਿਹਾ, ਹਰਿਆਣੇ ਦੇ ਵਿੱਚ ਜਾ ਰਿਹਾ। ਤੇ ਉਸ ਤੋਂ ਬਿਨਾਂ ਭਾਰਤ ਤੋਂ ਅੱਗੇ ਦੀ ਗੱਲ ਕਰੀਏ ਤਾਂ ਪੰਜ ਕਿਤਾਬਾਂ ਜਿਹੜੀਆਂ ਪਾਕਿਸਤਾਨ ਦੇ ਵਿੱਚ ਸ਼ਾਹਮੁਖੀ ਵਿੱਚ ਛਪ ਕੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ ਤੇ ਲੋਕ ਅਰਪਣ ਹੋ ਚੁੱਕੀਆਂ ਨੇ ਤੇ ਸਤਾਰਾਂ ਜ਼ਿਲ੍ਹਿਆਂ ਵਿੱਚ ਪਾਕਿਸਤਾਨ ਵਿੱਚ ਕੰਮ ਚੱਲ ਰਿਹਾ ਜੀ। ਉਸ ਤੋਂ ਇਲਾਵਾ ਇੰਗਲੈਂਡ ਦੀ ਕਿਤਾਬ ਇੱਕ ਨਵੰਬਰ ਨੂੰ ਚਾਰ ਪੰਜ ਦਿਨ ਪਹਿਲਾਂ ਬਾਠ ਸਾਹਿਬ ਆਪ ਜਾ ਕੇ ਉੱਥੇ ਕਿਤਾਬ ਲੋਕ ਅਰਪਣ ਕਰਕੇ ਆਏ ਨੇ। ਉੱਥੇ ਜਿਹੜੇ ਬੱਚੇ ਪੰਜਾਬੀ ਮਾਂ ਬੋਲੀ ਨਾਲ ਜੁੜੇ ਹੋਏ ਨੇ, ਲਿਖਦੇ ਨੇ, ਉਹਨਾਂ ਦੀ ਛਾਪ ਕੇ ਉੱਥੇ ਇੰਗਲੈਂਡ ਕਿਤਾਬ ਰਿਲੀਜ਼ ਕੀਤੀ। ਉਸ ਤੋਂ ਅੱਗੇ ਕੁਲਵੰਤ ਕੌਰ ਚੰਨ ਜੀ ਨੇ ਯੂਰਪ ਤੋਂ ਕੰਮ ਕਰ ਰਹੇ ਨੇ, ਫਰਾਂਸ ਦੀ ਕਿਤਾਬ ਹੈ, ਉਹ ਵੀ ਜਲਦੀ ਜਿਹੜੀ ਛਾਪ ਲਈ ਲੋਕ ਅਰਪਣ ਕਰਾਂਗੇ। ਕੈਨੇਡਾ ਦੀਆਂ ਕਿਤਾਬਾਂ ਨੇ, ਆਸਟ੍ਰੇਲੀਆ, ਇੰਗਲੈਂਡ, ਅਮਰੀਕਾ, ਕੁੱਲ ਮਿਲਾ ਕੇ ਜਿਹੜਾ ਪੰਜਾਹ ਜਗ੍ਹਾ ਤੇ ਹੁਣ ਇਹ ਪ੍ਰੋਜੈਕਟ ਇੱਕ ਬੱਚੇ ਤੋਂ ਸ਼ੁਰੂ ਹੋ ਕੇ ਦੋ ਸਾਲ ਦੇ ਵਿੱਚ ਚੱਲ ਗਿਆ ਜੀ। ਤੇ ਟੀਵੀ ਤੇ ਪ੍ਰੋਗਰਾਮ ਚੱਲ ਰਹੇ ਨੇ, ਬੱਚਿਆਂ ਨੂੰ ਅੱਗੇ ਅੱਗੇ ਯੂਨੀਵਰਸਿਟੀ ਵਿੱਚ ਲਿਜਾ ਰਹੇ ਹਾਂ, ਉੱਥੇ ਮੰਚ ਦੇ ਰਹੇ ਹਾਂ ਬੱਚਿਆਂ ਨੂੰ। ਤੇ ਬਾਠ ਸਾਹਿਬ ਦੀ ਇੱਕ ਇਹ ਸਿਫਤ ਹੈ ਕਿ ਬਾਠ ਸਾਹਿਬ ਨੂੰ ਬਹੁਤ ਜਦੋਂ ਆਉਂਦੇ ਨੇ, ਬੁਲਾਉਂਦੇ ਨੇ ਨਾ ਪ੍ਰੋਗਰਾਮਾਂ ਤੇ, ਇੱਥੇ ਨੇ ਵਧੀਆ ਸਮਾਜ ਸੇਵੀ ਨੇ, ਉਹ ਹੁਣ ਉਹਨਾਂ ਨੇ ਇੱਕ ਸ਼ਰਤ ਰੱਖਤੀ ਕਿ ਵੀ ਜਿੱਥੇ ਮੈਨੂੰ ਬੁਲਾਓਗੇ ਪ੍ਰੋਗਰਾਮ ਤੇ ਮੇਰੇ ਪ੍ਰੋਜੈਕਟ ਤੇ ਦਸ ਬੱਚੇ ਜ਼ਰੂਰ ਆਉਣਗੇ ਨਾਲ। ਉਹ ਇੱਕ ਪਰਿਵਾਰ ਹੀ ਬਣ ਗਿਆ ਸਾਡਾ। ਜਿਵੇਂ ਅੱਜ ਵੀ ਅਸੀਂ ਇੱਥੇ ਆਏ ਹੋਏ ਹਾਂ, ਕੋਈ ਮੋਗੇ ਤੋਂ ਪਹੁੰਚਿਆ ਹੋਇਆ ਸਾਡੇ ਕੋਲ ਬੰਦਾ, ਕੋਈ ਆਪਣਾ ਬਠਿੰਡੇ ਤੋਂ ਆਇਆ ਜੀ, ਕੋਈ ਰੋਪੜ ਤੋਂ ਆਇਆ ਹਨਾ, ਉਹ ਸਾਰਿਆਂ ਨੂੰ ਇੱਕ ਚਾਅ ਹੁੰਦਾ ਵੀ ਸਾਡੇ ਪ੍ਰੋਜੈਕਟ ਦਾ ਪ੍ਰੋਗਰਾਮ ਹੈ, ਦੋ ਸੌ ਮੈਂਬਰ ਜੁੜਿਆ ਹੋਇਆ, ਇੱਕ ਪਰਿਵਾਰ ਵਾਂਗੂ ਕੰਮ ਕਰ ਰਹੇ ਆ ਜੀ। ਕੋਈ ਕਿਸੇ ਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ, ਸਾਰੇ ਬਾਠ ਸਾਹਿਬ ਕੈਨੇਡਾ ਤੋਂ ਆ ਕੇ ਪੱਲਿਓਂ ਪੈਸਾ ਖਰਚ ਰਹੇ ਨੇ ਤੇ ਬਾਕੀ ਜਿੰਨੀ ਟੀਮ ਆ ਉਹ ਸਾਰੇ ਸੇਵਾ ਕਰ ਰਹੇ ਨੇ, ਦਿਲੋਂ ਸੇਵਾ ਕਰ ਰਹੇ ਨੇ ਜੀ ਪ੍ਰੋਜੈਕਟ।
ਅੱਛਾ, ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੈਗਾ, ਅਗਲਾ ਪ੍ਰੋਜੈਕਟ ਕਿੱਥੋਂ ਦਾ, ਕਿਹੜੀ ਸਟੇਟ ਦਾ ਅਗਲਾ ਪ੍ਰੋਜੈਕਟ?
ਅਗਲਾ ਪ੍ਰੋਜੈਕਟ ਵੀਰ ਜੀ ਆਪਣਾ ਹਿਮਾਚਲ ਦੀ ਕਿਤਾਬ ਛਪੀ ਹੋਈ ਹੈ, ਉੱਥੇ ਕਰਾਂਗੇ ਤੇ ਇੱਕ ਪ੍ਰੋਗਰਾਮ ਅੱਗੇ ਗੋਆ ਵਾਲੀ ਸਾਈਡ ਤੇ ਕਰਨਾ ਜੀ, ਤੇ ਬਾਕੀ ਆਪਣਾ ਹਰਿਆਣੇ ਦੀ ਕਿਤਾਬ ਤਿਆਰੀ ਹੈ ਤਕਰੀਬਨ ਲਗਭਗ, ਉੱਥੇ ਹੁਣ ਅੱਗੇ ਜਿਹੜੀਆਂ ਕਿਤਾਬਾਂ ਕਰਨੀਆਂ ਨੇ। ਬਾਕੀ ਜਿਹੜੀਆਂ ਲਗਾਤਾਰ ਕਿਤਾਬਾਂ ਤਾਂ ਪੰਜਾਬ ਦੇ ਵਿੱਚ ਵੀ ਜਾਂ ਜਿੱਥੇ ਜਿੱਥੇ ਪ੍ਰੋਜੈਕਟ ਚੱਲ ਰਿਹਾ। ਅੱਜ ਇੱਕ ਇੱਥੇ ਅਗਲੀ ਜਿਹੜੀ ਕਿਤਾਬ ਹੈ ਪੀਲੀ ਬੰਗਾ, ਸ਼ਾਇਦ ਕੋਈ ਇੱਥੇ ਹੈਗਾ ਜੀ ਆਪਣੇ ਇਹਦੇ ਹਨੂੰਮਾਨਗੜ੍ਹ ਸਾਹਿਬ ਇਹਦੇ ਨੇੜੇ ਜੀ, ਤੇ ਉੱਥੇ ਵੀ ਇੱਕ ਕਿਤਾਬ ਜਿਹੜੀ ਅਗਲੀ ਅਨਾਉਂਸ ਕੀਤੀ ਹੈ ਉਹ ਵੀ ਸ਼ੁਰੂ ਕਰਨੀ ਹੈ ਇੱਥੇ ਹੁਣ ਰਾਜਸਥਾਨ ਦੇ ਵਿੱਚ।
ਹੂੰ ਹੂੰ ਹੈ।
ਸਾਰੇ ਇੱਕ ਜਗ੍ਹਾ ਤੇ ਜਿੱਥੇ ਪ੍ਰੋਜੈਕਟ ਹੈ, ਤਕਰੀਬਨ ਜਦੋਂ ਅਸੀਂ ਜਾਂਦੇ ਹਾਂ ਇੱਕ ਪ੍ਰੋਗਰਾਮ ਤੇ, ਉੱਥੋਂ ਪੰਜ ਚਾਰ ਜ਼ਿਲ੍ਹਿਆਂ ਦੀਆਂ ਹੋਰ ਨਵੀਆਂ ਕਿਤਾਬਾਂ ਸ਼ੁਰੂ ਹੋ ਰਹੀਆਂ ਨੇ ਜੀ। ਅੱਗੇ ਅੱਗੇ ਪ੍ਰੋਜੈਕਟ ਵਿੱਚ ਉਹ ਪ੍ਰੋਜੈਕਟ ਨਿਕਲ ਰਿਹਾ ਜੀ।
ਚਲੋ ਬਿਲਕੁਲ, ਉਹਨਾਂ ਨੇ ਓਂਕਾਰ ਸਿੰਘ ਤੇਜੇ, ਇਹਨਾਂ ਨੇ ਪੂਰੀ ਜਿਹੜੀ ਜਾਣਕਾਰੀ ਪ੍ਰੋਜੈਕਟ ਬਾਰੇ ਦਿੱਤੀ ਹੈ। ਸਾਡੇ ਨਾਲ ਇਸ ਪ੍ਰੋਜੈਕਟ ਦੇ ਸਹਿ ਇੰਚਾਰਜ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਆਪਾਂ ਬਿਲਕੁਲ ਓਂਕਾਰ ਸਿੰਘ ਤੇਜੇ ਜਿਹੜੇ ਪ੍ਰੋਜੈਕਟ ਦੇ ਇੰਚਾਰਜ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਹੁਣ ਸਾਡੇ ਨਾਲ ਇਸ ਪ੍ਰੋਜੈਕਟ ਦੇ ਸਹਿ ਇੰਚਾਰਜ ਗੁਰਵਿੰਦਰ ਸਿੰਘ ਕਾਂਗੜ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕਾਂਗੜ ਸਾਹਿਬ, ਗੱਲ ਜੀ, ਇਹ ਜਿਹੜੇ ਪ੍ਰੋਜੈਕਟ ਉਲੀਕੇ ਜਾ ਰਹੇ ਨੇ ਤੁਹਾਡੇ ਏਰੀਏ ਦੇ, ਤੁਹਾਡੇ ਇਲਾਕੇ ਦੇ, ਖਾਸ ਕਰਕੇ ਪੰਜਾਬ ਦੇ ਵਿੱਚ, ਤਾਂ ਕੋਈ ਇਹੋ ਜਿਹਾ ਪ੍ਰੋਜੈਕਟ ਕੋਈ ਹੋਰ ਵੀ ਆਪਾਂ ਬੱਚਿਆਂ ਨੂੰ ਜਿਹੜਾ ਲੈ ਕੇ ਆ ਰਹੇ ਹਾਂ? ਇੱਕ ਤਾਂ ਨਵੀਆਂ ਕਲਮਾਂ ਨਵੀਂ ਉਡਾਣ ਚੱਲ ਰਿਹਾ, ਤਾਂ ਇੱਥੋਂ ਬੱਚਿਆਂ ਨੂੰ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਹੌਸਲਾ ਬੱਚਿਆਂ ਨੂੰ ਮਿਲ ਰਿਹਾ?
ਦੇਖੋ ਜੀ, ਜਦੋਂ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਤੇਈ ਦੇ ਵਿੱਚ ਆਲੋਵਾਲ ਸਕੂਲ ਤੋਂ, ਉਦੋਂ ਇੱਕ ਬੱਚਾ ਸੀ। ਅੱਜ ਮੰਨ ਕੇ ਚੱਲੋ ਵੀ ਪਝੱਤਰ ਸੌ ਬੱਚੇ ਦੀ ਜਿਹੜੀ ਰਚਨਾ ਛਪ ਚੁੱਕੀ ਹੈ।
ਤੇ ਚੌਦਾਂ ਪੰਦਰਾਂ ਕੁ ਹਜ਼ਾਰ ਬੱਚਾ ਜਿਹੜਾ ਉਹ ਪੋਰਟਲ ਤੇ ਆ। ਤੇ ਤੇਈ ਦੇ ਵਿੱਚ ਜਦੋਂ ਸ਼ੁਰੂ ਹੋਇਆ ਸੀ, ਇੱਕ ਬੱਚੇ ਤੋਂ ਲੈ ਕੇ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਦਾ ਆਉਣਾ, ਇਸ ਪ੍ਰੋਜੈਕਟ ਨਾਲ ਜੁੜਨਾ ਸਾਡੇ ਲਈ ਵੀ ਮਾਣ ਵਾਲੀ ਗੱਲ ਹੈ। ਤੇ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਮੇਰੀ ਜਿਹੜੀ ਇਸ ਪ੍ਰੋਜੈਕਟ ਦੀ ਤੀਜੀ ਕਿਤਾਬ ਸੀਗੀ ਬਠਿੰਡਾ ਜ਼ਿਲ੍ਹੇ ਦੇ ਵਿੱਚ, ਉਦੋਂ ਮੈਂ ਤੇ ਓਂਕਾਰ ਸਿੰਘ ਤੇਜੇ ਜਿਹੜੇ ਪ੍ਰੋਜੈਕਟ ਇੰਚਾਰਜ ਨੇ, ਅਸੀਂ ਸਾਰੇ ਪੰਜਾਬ ਦੇ ਵਿੱਚ ਰਲ ਕੇ ਦੋਨਾਂ ਨੇ ਟੀਮਾਂ ਬਣਾਈਆਂ ਸੀ। ਹੌਲੀ ਹੌਲੀ ਜਿਹੜਾ ਉਹ ਕਾਫਲਾ ਵੱਧਦਾ ਵੱਧਦਾ ਅੱਜ ਬਹੁਤ ਵੱਡਾ ਰੂਪ ਧਾਰਨ ਕਰ ਚੁੱਕਿਆ। ਤੇ ਇਹ ਪ੍ਰੋਜੈਕਟ ਪੰਜ ਸਾਲ ਦਾ ਪ੍ਰੋਜੈਕਟ ਹੈ, ਜਿਹਦੇ ਦੋ ਸਾਲ ਪੂਰੇ ਸ਼ਾਨੋ ਸ਼ੌਕਤ ਨਾਲ ਪੂਰੇ ਹੋਏ ਨੇ ਤੇ ਤਿੰਨ ਸਾਲ ਦੇ ਵਿੱਚ ਮੰਨ ਲਓ ਜਿਵੇਂ ਪਹਿਲਾਂ ਕਿਤਾਬਾਂ ਦੀ ਗੱਲ ਚੱਲੀ, ਫਿਰ ਰਿਕਾਰਡਿੰਗ ਦੀ ਗੱਲ ਚੱਲੀ, ਹੁਣ ਜਲੰਧਰ ਦੂਰਦਰਸ਼ਨ ਤੇ ਗੱਲ ਚੱਲੀ। ਇਸ ਤੋਂ ਬਾਅਦ ਮੰਨ ਲਓ ਸਰ Sukhi Batth ਦੀ ਜਿਹੜੀ ਸੋਚ ਹੈ ਉਹ ਬਹੁਤ ਅਗਾਂਹ ਵਧੂ ਹੈ ਤੇ ਇਸ ਦੇ ਹਲੇ ਕਈ ਪੌਡੇ ਹੋਰ ਸਫ਼ਰ ਤੈਅ ਕਰਨਾ, ਪੌਡਿਆਂ ਦਾ ਮੰਨ ਲਓ ਵੀ ਸਫ਼ਰ ਤੈਅ ਕਰਨਾ ਜਾਰੀ ਹੈ।
ਚਲੋ ਅੱਛਾ ਕੰਗੜ ਸਾਹਿਬ, ਇੱਕ ਜਿਹੜਾ ਤੁਸੀਂ ਪੰਜ ਸਾਲ ਦਾ ਪ੍ਰੋਜੈਕਟ ਦੱਸਿਆ, ਪੰਜ ਸਾਲ 'ਚ ਇਸ ਪ੍ਰੋਜੈਕਟ ਨੇ ਕਿਹੜਾ ਕਿਹੜਾ ਸਫ਼ਰ ਤੈਅ ਕਰਨਾ, ਉਹ ਕਿੱਦਾਂ ਦਾ ਹੋਏਗਾ? ਹਾਲੇ ਦੋ ਸਾਲ ਨਿਕਲ ਗਏ ਤੇ ਮਤਲਬ ਬੱਚਿਆਂ ਨੇ ਬਹੁਤ ਕੁਝ ਸਿੱਖਿਆ, ਜਿਹੜੇ ਆਉਣ ਵਾਲੇ ਤਿੰਨ ਸਾਲ ਨੇ ਉਹਦੇ 'ਚ ਕਿੱਦਾਂ ਦਾ ਸਫ਼ਰ ਹੋਣਾ?
ਸਰ ਜਿਵੇਂ ਆਪਾਂ ਗੱਲ ਕਰੀਏ ਵੀ ਬੱਚਿਆਂ ਦੇ ਵਿੱਚ ਜਦੋਂ ਬੱਚਿਆਂ ਨੂੰ ਸਟੇਜ ਤੇ ਵੀ ਨਹੀਂ ਸੀ ਆਉਣਾ, ਬੋਲਣਾ ਨਹੀਂ ਸੀ ਆਉਂਦਾ, ਖੜਨਾ ਨਹੀਂ ਸੀ ਆਉਂਦਾ, ਪਰ ਦੋ ਸਾਲ ਦੇ ਵਿੱਚ ਬੱਚਿਆਂ ਦੇ ਵਿੱਚ ਐਡਾ ਵੱਡਾ ਕੌਨਫੀਡੈਂਸ ਆਇਆ ਵੀ ਹੁਣ ਬੱਚੇ ਸਟੇਜ ਤੇ ਆਉਣ ਤੋਂ ਝਿਜਕਦੇ ਨਹੀਂ। ਜਿਵੇਂ ਹੁਣ ਰਿਕਾਰਡਿੰਗ ਕਰਦੇ ਹੋ ਤੁਸੀਂ, ਆਮ ਤੌਰ ਤੇ ਦੇਖਦੇ ਹੋ ਵੀ ਬੱਚੇ ਸਟੇਜ ਦੇ ਉੱਤੇ ਸੰਚਾਲਨ ਬਹੁਤ ਵਧੀਆ ਕਰਦੇ ਨੇ। ਉਸ ਤੋਂ ਜਿਹੜਾ ਅਗਲਾ ਤਿੰਨ ਸਾਲ ਦਾ ਪੜਾਅ ਹੈ ਉਹ ਹਲੇ ਸਰ Sukhi Batth ਜੀ ਦੀ ਜਿਹੜੀ ਸੋਚ ਦੀ ਗਰਭ ਉਹਦੇ ਵਿੱਚ ਹੀ ਆ। ਤੇ ਇਹ ਹੈਗਾ ਵੀ ਇਹਨਾਂ ਬੱਚਿਆਂ ਲਈ ਹੋਰ ਵੀ ਵਧੀਆ, ਮੰਨ ਲਓ ਇਸ ਤੋਂ ਵੀ ਵਧੀਆ, ਜ਼ਿਆਦਾ ਵਧੀਆ ਲੈ ਕੇ ਆਉਣਗੇ ਸਰ Sukhi Batth ਜੀ।
ਜਿਹੜੇ ਆਪਾਂ ਪੰਜਾਬ ਦੀ ਤਾਂ ਗੱਲ ਕਰਦੇ ਹਾਂ ਕਿ ਪੰਜਾਬੀ ਮਾਂ ਬੋਲੀ ਨੂੰ ਲੋਕ ਬਹੁਤ ਪਿਆਰ ਕਰਦੇ ਆ, ਬੱਚੇ ਆ ਚਾਹੇ ਕੋਈ ਵੀ, ਹਰ ਇੱਕ ਜਾਣਦਾ। ਜਦੋਂ ਰਾਜਸਥਾਨ ਵਰਗੀਆਂ ਸਟੇਟਾਂ ਜਿੱਥੇ ਅੱਜ ਆਪਾਂ ਖੜੇ ਆ, ਤੇ ਇਸ ਤੋਂ ਬਾਅਦ ਹੋਰ ਆਪਾਂ ਮਹਾਰਾਸ਼ਟਰ ਲਾ ਲਈਏ ਜਾਂ ਇਦਾਂ ਦੇ ਕਾਫੀ ਹੋਰ ਸਟੇਟਾਂ ਹੈਗੀਆਂ ਜਿੱਥੇ ਪ੍ਰੋਗਰਾਮ ਕਰਵਾਏ ਆ, ਤਾਂ ਉੱਥੋਂ ਕਿੱਦਾਂ ਦਾ ਬੱਚਿਆਂ ਤੋਂ ਹੁੰਗਾਰਾ ਮਿਲ ਰਿਹਾ?
ਖੜੇ ਸਰ ਜਿਵੇਂ ਪਿਛਲੇ ਲਾਸਟ ਦੋ ਤਿੰਨ ਮੰਥ ਪਹਿਲਾਂ ਆਪਾਂ ਮੁੰਬਈ ਗਏ ਸੀ ਮਹਾਰਾਸ਼ਟਰ ਦੇ ਵਿੱਚ, ਮਤਲਬ ਉੱਥੇ ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਦਾ ਪਹਿਲਾ ਪ੍ਰੋਗਰਾਮ ਸੀ, ਪਰ ਉਹ ਲੱਗਦਾ ਨਹੀਂ ਸੀਗਾ ਜਿਸ ਤਰ੍ਹਾਂ ਬੱਚਿਆਂ ਨੇ ਬਹੁਤ ਵਧੀਆ ਹੰਗਾਰਾ ਦਿੱਤਾ ਸੀ, ਸਟੇਜ ਸੰਚਾਲਨ ਜ਼ਿਆਦਾ ਵਧੀਆ ਸੀ। ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਹੁਣ ਰਾਜਸਥਾਨ ਸ਼ਹਿਰ ਹੈ, ਇੱਥੇ ਜ਼ਿਆਦਾਤਰ ਹਿੰਦੀ ਦਾ ਬੋਲਬਾਲਾ ਜ਼ਿਆਦਾ। ਜਦੋਂ ਅਸੀਂ ਪਹਿਲੀ ਵਾਰੀ ਗੰਗਾ ਨਗਰ ਦੇ ਵਿੱਚ ਕਿਤਾਬ ਰਿਲੀਜ਼ ਕਰਨ ਆਏ ਸੀ ਤਾਂ ਇੱਥੇ ਬੱਚੇ ਉਹ ਪੰਜਾਬੀ ਬੋਲ ਦੇ ਵਿੱਚ ਰਚਨਾ ਬੋਲਦੇ ਬੋਲਦੇ ਵੀ ਹਿੰਦੀ 'ਚ ਕਰ ਜਾਂਦੇ ਸੀ। ਪਰ ਹੁਣ ਇੱਕ ਸਾਲ ਦੇ ਸਫ਼ਰ ਦੇ ਵਿੱਚ ਅਸੀਂ ਚੌਵੀ ਦੇ ਵਿੱਚ ਇੱਥੇ ਗੰਗਾ ਨਗਰ ਦੇ ਵਿੱਚ ਦੋ ਕਿਤਾਬਾਂ ਰਿਲੀਜ਼ ਕਰਨੀਆਂ ਸੀ। ਅੱਜ ਇਹ ਹਨੂੰਮਾਨਗੜ੍ਹ ਦੀ ਆਪਾਂ ਧਰਤੀ ਤੇ ਆਏ ਹਾਂ। ਇੱਥੋਂ ਦਾ ਜਿਹੜਾ ਮੰਨ ਲਓ ਵੀ ਹੁਣ ਜ਼ਿਆਦਾਤਰ ਬੱਚੇ ਪੰਜਾਬੀ ਨਾਲ ਬੋਲਣਾ ਸ਼ੁਰੂ ਵੀ ਹੋ ਗਿਆ ਤੇ ਬੱਚੇ ਹੁਣ ਝਿਜਕਦੇ ਵੀ ਨਹੀਂ, ਤੇ ਅਧਿਆਪਕਾਂ ਨੂੰ ਵੀ ਮੰਨ ਲਓ ਵੀ ਹੁਣ ਇਸ ਪ੍ਰੋਜੈਕਟ ਦੇ ਨਾਲ ਉਹ ਖੁਦ ਮੰਗ ਕਰ ਰਹੇ ਆ ਵੀ ਸਾਨੂੰ ਇਹਦੇ ਨਾਲ ਜੋੜੋ। ਰਾਜਸਥਾਨ ਵਰਗੇ ਜਦੋਂ ਹਿੰਦੀ ਜਿੱਥੇ ਬੋਲੀ ਜਾਂਦੀ ਆ, ਉੱਥੇ ਜਦੋਂ ਆਪਣਾ ਪੰਜਾਬੀ ਦਾ ਬੋਲਬਾਲਾ ਸ਼ੁਰੂ ਹੋ ਜੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਣਾ ਸਾਰੇ ਹਿੰਦੁਸਤਾਨ ਦੇ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਦਾ ਨਾਂ ਚੱਲੂਗਾ ਤੇ ਆਪਾਂ ਬੱਚਿਆਂ ਨੂੰ ਪੰਜਾਬੀ ਬੋਲੀ ਦੇ ਨਾਲ ਜੋੜ ਕੇ ਮਾਣ ਮਹਿਸੂਸ ਕਰਾਂਗੇ।
ਸੋ ਬਿਲਕੁਲ ਕਾਂਗੜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਹੁਣ ਸਾਡੇ ਨਾਲ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਨੇ ਬਲਜੀਤ ਸਿੰਘ ਸੇਖਾ, ਇਹਨਾਂ ਤੋਂ ਆਪਾਂ ਪੂਰੇ ਜ਼ਿਲ੍ਹੇ ਦੀ ਰਿਪੋਰਟ ਇਹਨਾਂ ਦੇ ਤੇ ਉੱਥੇ ਕੀ ਕੀ ਕੰਮ ਹੋ ਰਿਹਾ, ਖਾਸ ਕਰਕੇ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਗਰਾਮ ਨੂੰ ਲੈ ਕੇ। ਸੇਖਾ ਸਾਹਿਬ, ਤੁਹਾਡੇ ਇਲਾਕੇ 'ਚ ਖਾਸ ਕਰਕੇ ਮੋਗਾ ਜ਼ਿਲ੍ਹਾ ਦੇ ਵਿੱਚ ਕਿੰਨੇ ਸਕੂਲਾਂ ਦੇ ਵਿੱਚ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ?
ਸਰ, ਇਸ ਵਕਤ ਜੇਕਰ ਮੈਂ ਮੋਗੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਮੋਗੇ ਜ਼ਿਲ੍ਹੇ ਦੀ ਚੌਥੀ ਕਿਤਾਬ ਦੀਆਂ ਜਿਹੜੀਆਂ ਤਿਆਰੀਆਂ ਬਿਲਕੁਲ ਮੁਕੰਮਲ ਹੈ ਤੇ ਉਸ ਦੀਆਂ ਕਾਫੀ ਸਾਰੀਆਂ ਰਚਨਾਵਾਂ ਸਾਡੇ ਕੋਲ ਆ ਚੁੱਕੀਆਂ ਹੈਗੀਆਂ। ਲਗਭਗ ਮੋਗੇ ਦੇ ਸੱਤਰ ਪਝੱਤਰ ਪਰਸੈਂਟ ਸਕੂਲ ਅਸੀਂ ਆਲਰੇਡੀ ਕਵਰ ਜਿਹੜੇ ਹੈਗੇ ਉਹ ਕਰ ਚੁੱਕੇ ਹੈਗੇ ਆ ਤੇ ਸਾਨੂੰ ਮਾਂ ਬੋਲੀ ਦੇ ਨਾਲ ਜੁੜਨ ਦੇ ਲਈ ਬਹੁਤ ਵਧੀਆ ਹੁਲਾਰਾ ਤੇ ਹੁੰਗਾਰਾ ਮਿਲਿਆ ਹੈ। ਸਾਡੇ ਨਾਲ ਮੋਗਾ ਜ਼ਿਲ੍ਹੇ ਦੇ ਇਸ ਵਕਤ ਜਿਹੜੇ ਡੀਓ ਸਾਹਿਬ ਸ਼੍ਰੀ ਅਸ਼ੀਸ਼ ਕੁਮਾਰ ਸ਼ਰਮਾ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਗੁਰਦਿਆਲ ਸਿੰਘ ਮਠਾੜੂ ਜੀ ਤੇ ਇਸ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਡੀਸੀ ਰਹੇ ਆ ਸਰਦਾਰ ਕੁਲਵੰਤ ਸਿੰਘ ਧੂਰੀ ਜੀ, ਉਹਨਾਂ ਵੱਲੋਂ ਬੜਾ ਸਾਨੂੰ ਸਹਿਯੋਗ ਮਿਲਿਆ ਸੀਗਾ ਕਿ ਮਾਂ ਬੋਲੀ ਨਾਲ ਜੁੜਨ ਦੇ ਲਈ ਜਿਹੜਾ Sukhi Batth ਜੀ ਨੇ ਉਪਰਾਲਾ ਕੀਤਾ ਹੈ ਨਵੀਆਂ ਕਲਮਾਂ ਨਵੀਂ ਉਡਾਨ ਦਾ, ਤੇ ਸਾਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ। ਸਾਨੂੰ ਮਾਣ ਮਹਿਸੂਸ ਹੋ ਰਿਹਾ ਵੀ ਇਹ ਪ੍ਰੋਜੈਕਟ ਜਿਹੜਾ ਬੜਾ ਵਧੀਆ ਪਲੇਟਫਾਰਮ ਹੈ, ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਇਸ ਪਲੇਟਫਾਰਮ ਨਾਲ ਜੁੜ ਕੇ ਜੀ।
ਤੁਸੀਂ ਜ਼ਿਲ੍ਹੇ ਮੋਗੇ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਹੈ, ਜਦੋਂ ਹੁਣ ਅੱਜ ਆਪਾਂ ਰਾਜਸਥਾਨ ਦੀ ਧਰਤੀ ਤੇ ਖੜੇ ਹਾਂ ਤਾਂ ਕਿਵੇਂ ਕੰਪੇਅਰ ਕਰ ਰਹੇ ਹੋ?
ਜੀ ਸਰ।
ਤੁਹਾਨੂੰ ਲੱਗਦਾ ਕੋਈ ਫਰਕ ਨਜ਼ਰ ਆ ਰਿਹਾ ਹੈ ਜਾਂ ਲੱਗਦਾ ਕਿ ਬੱਚੇ ਨਹੀਂ ਬਿਲਕੁਲ ਮਾਂ ਬੋਲੀ ਨੂੰ ਇੱਥੇ ਵੀ ਉਨਾ ਹੀ ਪਿਆਰ ਕਰਦੇ?
ਸਰ, ਜਦੋਂ ਪਹਿਲਾਂ ਗੱਲ ਚੱਲੀ ਸੀ ਕਿ ਹਨੂਮਾਨਗੜ੍ਹ ਵਿਖੇ ਜਿਹੜੀ ਬਾਲ ਲੇਖਕ ਕਾਨਫਰੰਸ ਹੋਣੀ ਹੈ ਤਾਂ ਮੈਨੂੰ ਇਹ ਲੱਗਿਆ ਸੀ ਵੀ ਉੱਥੇ ਬਹੁਤ ਜ਼ਿਆਦਾ ਹਿੰਦੀ ਬੋਲਦੇ ਹੋਣਗੇ, ਲੇਕਿਨ ਜਦੋਂ ਮੈਂ ਅੱਜ ਸਵੇਰੇ ਪਹੁੰਚਿਆ ਤਾਂ ਮੈਨੂੰ ਮੇਰਾ ਚਾਅ ਹੀ ਨਹੀਂ ਚੱਕਿਆ ਜਾ ਰਿਹਾ ਸੀਗਾ ਕਿ ਇੰਨਾ ਮਾਣ ਮਹਿਸੂਸ ਹੋ ਰਿਹਾ ਸੀ ਵੀ ਵਾਹ ਵੀ ਇੰਨੇ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਇੰਨੇ ਬੱਚੇ ਆ।
ਹੂੰ
ਤੇ ਮੈਨੂੰ ਲੱਗਦਾ ਅੱਠ ਸੌ ਤੋਂ ਉੱਪਰ ਬੱਚਾ ਇੱਥੇ ਮੈਂ ਦੇਖਿਆ ਸੀਗਾ, ਗਿਣਿਆ ਤਾਂ ਨਹੀਂ ਪਰ ਹੋਊਗਾ ਅੱਠ ਸੌ ਤੋਂ ਬੱਚਾ ਉੱਪਰ, ਜਿਨ੍ਹਾਂ ਨੇ ਕਿ ਇੱਥੇ ਅੱਜ ਰਚਨਾਵਾਂ ਪੇਸ਼ ਕੀਤੀਆਂ, ਆਪਦੀਆਂ ਵਰਨਗੀਆਂ ਪੇਸ਼ ਕੀਤੀਆਂ, ਕਲਾਕਾਰੀਆਂ ਪੇਸ਼ ਕੀਤੀਆਂ, ਤਾਂ ਵਾਕਈ ਮਨ ਉਹਨਾਂ ਨੇ ਸਾਡਾ ਜਿੱਤ ਲਿਆ। ਤੇ ਮੈਨੂੰ ਉਮੀਦ ਸੀ ਵੀ ਇੰਨੇ ਬੱਚੇ ਨਹੀਂ ਹੋਣਗੇ ਪੰਜਾਬੀ ਵਾਲੇ, ਪਰ ਨਹੀਂ, ਇਹ ਬਹੁਤ ਵਧੀਆ ਹੁੰਗਾਰਾ ਉਹਨਾਂ ਦਾ ਤੇ ਇੱਥੋਂ ਦੀ ਟੀਮ ਵਧਾਈ ਦੀ ਪਾਤਰ ਹੈ ਜਿਨ੍ਹਾਂ ਨੇ ਮਾਂ ਬੋਲੀ ਨਾਲ ਹੋਰ ਵੀ ਬੱਚਿਆਂ ਨੂੰ ਜੁੜਨ ਦੇ ਲਈ ਆਪਣੇ ਉਪਰਾਲੇ ਕਰ ਰਹੇ ਹੈਗੇ ਆ।
ਅੱਛਾ ਸੇਖਾ ਸਾਹਿਬ, ਤੁਸੀਂ ਵੰਨਗੀਆਂ ਬਹੁਤ ਸੋਹਣੀਆਂ ਗਾਉਂਦੇ ਹੋ, ਮੈਨੂੰ ਪਤਾ ਲੱਗਿਆ ਕਿ ਤੁਸੀਂ ਰਚਨਾਵਾਂ ਬੜੀਆਂ, ਤੇ ਕੋਈ ਜਾਂਦੇ ਜਾਂਦੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ?
ਸਰ, ਮਾਂ ਬੋਲੀ ਵਾਸਤੇ ਤਾਂ ਆਪਾਂ ਇਹ ਕਹਿ ਸਕਦੇ ਕਿ ਮਾਂ ਬੋਲੀ ਦਾ ਦੇਣ ਤਾਂ ਆਪਾਂ ਕਦੇ ਦੇ ਹੀ ਨਹੀਂ ਸਕਦੇ ਗੇ। ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਪੜ੍ਹਦੇ ਹਾਂ ਕਿ ਜੇਕਰ ਕਿਸੇ ਨੂੰ ਕੋਈ ਉਹ ਮਾੜੀ ਗੱਲ ਕਹਿਣੀ ਹੋਵੇ ਜਾਂ ਕਹਦੀਏ ਗਾਲ ਕੱਢਣੀ ਹੋਵੇ ਤਾਂ ਉਹਨੂੰ ਕਹਦੀਏ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ, ਕਹਿੰਦੇ ਵੀ ਇਸ ਤੋਂ ਵੱਡੀ ਕੋਈ ਬਦਦੁਆ ਨਹੀਂ ਹੋ ਸਕਦੀ ਗੀ। ਤੇ ਸਾਡੇ Sukhi Batth ਸਰ ਹਮੇਸ਼ਾ ਇਹੀ ਕਹਿੰਦੇ ਹੁੰਦੇ ਆ ਕਿ ਸਾਡੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂਗਾ ਜਿੰਨਾ ਚਿਰ ਕਿ ਅਸੀਂ ਆਪ ਮਾਂ ਬੋਲੀ ਬੋਲਦੇ ਹਾਂ ਤੇ ਮਾਂ ਬੋਲੀ ਨਾਲ ਜੁੜੇ ਹੋਏ ਹਾਂ। ਸੋ ਮੈਂ ਆਪਣੀ ਇੱਕ ਲਿਖਤ ਹੈਗੀ ਮੇਰੀ, ਉਹਦੇ 'ਚ ਇੱਕ ਇੱਕ ਲਾਈਨ ਹੀ ਆ, ਮੈਂ ਉਹਦੇ ਵਿੱਚ ਇਹ ਹਮੇਸ਼ਾ ਲਿਖਦਾ ਹੁੰਦਾ ਕਿ ਕਿਸੇ ਕਿਤਾਬ ਦਾ ਕੋਈ ਇੱਕ ਸਫਾ ਵੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈਗਾ।
ਹੂੰ
ਸੋ ਆਓ ਆਪਾਂ ਮਾਂ ਬੋਲੀ ਨੂੰ ਪਿਆਰ ਕਰੀਏ, ਸਤਿਕਾਰ ਕਰੀਏ, ਮਾਂ ਬੋਲੀ ਤੋਂ ਬੇਮੁਖ ਨਹੀਂ ਸਾਨੂੰ ਹੋਣਾ ਚਾਹੀਦਾ ਗਾ।
ਕੋਈ ਆਪਣੀਆਂ ਲਿਖੀ ਕਵਿਤਾ ਦੀ ਜਿਵੇਂ ਤੁਸੀਂ ਕਹਿੰਦੇ ਇੱਕ ਲਾਈਨ ਕੋਈ ਦਰਸ਼ਕਾਂ ਨੂੰ ਸੁਣਾਓ।
ਉਹ ਹੁਣ ਯਾਦ ਕਰਨੀ ਪੈਣੀ ਹੈ, ਹੁਣ ਇਸ ਵਕਤ ਮੇਰੇ ਯਾਦ ਨਹੀਂ, ਮੋਬਾਈਲ ਦੇ ਵਿੱਚ ਤਾਂ ਜ਼ਰੂਰ ਹੈਗੀ ਆ।
ਚਲੋ ਬਿਲਕੁਲ ਸੇਖਾ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਠੀਕ।
ਸੋ ਇਹ ਸਨ ਬਲਜੀਤ ਸਿੰਘ ਸੇਖਾ, ਜਿਹੜੇ ਜ਼ਿਲ੍ਹਾ ਮੋਗਾ ਦੇ ਪ੍ਰਧਾਨ। ਅੱਜ ਸਮੁੱਚੀ ਟੀਮ ਜਿਹੜੀ ਨਵੀਆਂ ਕਲਮਾਂ ਨਵੀਂ ਉਡਾਣ ਦੀ ਅੱਜ ਇੱਥੇ ਰਾਜਸਥਾਨ 'ਚ ਪਹੁੰਚੀ ਹੋਈ ਹੈ। ਰਾਜਸਥਾਨ ਦੇ ਵਿੱਚ ਦੋ ਰੋਜ਼ਾ ਬਾਲ ਲੇਖਕ ਜਿਹੜੀ ਕਾਨਫਰੰਸ ਕੀਤੀ ਹੈ ਔਰ ਬਹੁਤ ਵਧੀਆ ਜਿਹੜੀ ਕਾਨਫਰੰਸ ਹੈਗੀ ਹੈ, ਉਹ ਇੱਥੇ ਨੇਪਰੇ ਚੜੀ ਹੈ। ਸੋ ਨਵੀਆਂ ਕਲਮਾਂ ਨਵੀਂ ਉਡਾਣ ਦੀ ਟੀਮ ਜਿਹੜੀ ਰਾਜਸਥਾਨ ਦੀ ਸਮੁੱਚੇ ਰਾਜਸਥਾਨ ਨੂੰ ਨਜ਼ਰ ਦੇਖਦੀ ਹੈ, ਉਹਦੇ ਇੰਚਾਰਜ ਨੇ ਸਾਡੇ ਨਾਲ ਰਜਿੰਦਰ ਸਿੰਘ ਸਹੂ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਕਿ ਰਾਜਸਥਾਨ ਦੇ ਵਿੱਚ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ। ਸਹੂ ਸਾਹਿਬ, ਤੁਹਾਨੂੰ ਰਾਜਸਥਾਨ ਦੇ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ ਟੀਮ ਆ ਦਾ ਜਿਹੜਾ ਪ੍ਰੋਜੈਕਟ ਹੈ, ਕਦੋਂ ਤੋਂ ਸ਼ੁਰੂ ਇੱਥੇ ਕੀਤਾ ਤੇ ਕਿੱਦਾਂ ਦਾ ਹੁਣ ਹੁੰਗਾਰਾ ਮਿਲ ਰਿਹਾ?
ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਦੋ ਹਜ਼ਾਰ ਤੇਈ ਨਾਲ ਪੰਜਾਬ ਭਵਨ ਨਾਲ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਨਾਲ ਜੁੜੇ ਤੇ ਸਾਡੀ ਪਹਿਲੀ ਕਿਤਾਬ ਦੀ ਜਿਹੜੀ ਲਾਂਚ ਵਿਮੋਚਨ ਸੀਗਾ, ਲਾਂਚਿੰਗ ਸੀਗੀ, ਉਹ ਸ਼੍ਰੀ ਗੰਗਾਨਗਰ ਜ਼ਿਲ੍ਹੇ ਵਿੱਚ ਵਿਖੇ ਕੀਤੀ, ਜਿੱਥੋਂ ਦੇ ਸਰਕਾਰੀ ਸਕੂਲਾਂ ਦੇ ਨੋਨ ਪੰਜਾਬੀ ਸਪੀਕਿੰਗ ਫੈਮਿਲੀ ਤੋਂ ਜਿਹੜੀ ਹੈਗੀ ਹੈ ਕਿਤਾਬ ਦੀਆਂ ਕਵਿਤਾਵਾਂ ਬੱਚਿਆਂ ਨੇ ਲਿਖੀਆਂ ਔਰ ਬੜੀਆਂ ਖੂਬਸੂਰਤ, ਤੇ ਉਸ ਤੋਂ ਅਸੀਂ ਸਾਨੂੰ ਹੱਲਾਸ਼ੇਰੀ ਮਿਲੀ ਤੇ ਅਸੀਂ ਰਾਸ਼ਟਰੀ ਪੰਜ ਦੋ ਰੋਜ਼ਾ ਪੰਜਾਬੀ ਜਿਹੜਾ ਰਾਸ਼ਟਰੀ ਕਾਨਫਰੰਸ ਹੈਗੀ, ਉਹ ਉਸ ਦਾ ਕਾਰਜਕ੍ਰਮ ਪੰਜਾਬ ਭਵਨ ਦੀ ਦੇਖ ਰੇਖ ਹੇਠ ਅਸੀਂ ਉਹ ਹਨੂਮਾਨਗੜ੍ਹ ਜ਼ਿਲ੍ਹੇ ਵਿਖੇ ਉਲੀਕ ਲਿਆ ਤੇ ਸਾਨੂੰ ਇੱਥੇ ਇੰਨਾ ਵੱਡਾ ਹੁੰਗਾਰਾ ਮਿਲਿਆ। ਤਕਰੀਬਨ ਛੇ ਸੌ ਬੱਚੇ ਨੇ ਇਸ ਦੋ ਰੋਜ਼ਾ ਰਾਸ਼ਟਰੀ ਪੰਜਾਬੀ ਬਾਲ ਲੇਖਕ ਕਾਨਫਰੰਸ ਵਿੱਚ ਹਿੱਸੇਦਾਰੀ ਪਾਈ ਅਤੇ ਜਿਨ੍ਹਾਂ ਵਿੱਚੋਂ ਬਹੁਤੇ ਪਰਿਵਾਰ ਨੋਨ ਪੰਜਾਬੀ ਹਨ, ਲੇਕਿਨ ਉਹਨਾਂ ਪੰਜਾਬੀ ਪ੍ਰਤੀ ਉਹਨਾਂ ਦੇ ਬੱਚਿਆਂ ਦੀ ਬੜੀ ਜਿਗਿਆਸਾ ਤੇ ਪਿਆਰ ਹੈਗਾ, ਜਿਸ ਨਾਲ ਉਹਨਾਂ ਨੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਪ੍ਰਸਤੁਤੀਆਂ ਕੀਤੀਆਂ। ਇਸ ਲਈ ਅਸੀਂ ਸਰਦਾਰ Sukhi Batth, ਪੰਜਾਬ ਭਵਨ ਦੇ ਸੰਸਥਾਪਕ, ਉਹਨਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਦੀ ਜਿਹੜੀ ਸਰਪ੍ਰਸਤੀ ਹੇਠ ਅਸੀਂ ਇੰਨਾ ਵੱਡਾ ਕਾਰਜਕ੍ਰਮ ਰਾਜਸਥਾਨ ਦੀ ਧਰਤੀ ਤੇ ਉਲੀਕ ਸਕੇ।
ਅੱਛਾ, ਸਭ ਤੋਂ ਅੱਜ ਜਿਹੜਾ ਤੁਹਾਡਾ ਪ੍ਰੋਗਰਾਮ ਸੀਗਾ, ਕਿੱਦਾਂ ਦਾ ਹੁੰਗਾਰਾ ਮਿਲਿਆ, ਕਿੱਦਾਂ ਕਿੰਨੇ ਕੁ ਬੱਚਿਆਂ ਨੇ ਜਿਹੜਾ ਭਾਗ ਲਿਆ ਇਸ ਪ੍ਰੋਗਰਾਮ 'ਚ?
ਇਸ ਪ੍ਰੋਗਰਾਮ 'ਚ ਸਾਨੂੰ ਪ੍ਰਸ਼ਾਸਨ, ਲੋਕਾਂ ਦਾ ਬੜਾ ਪਿਆਰ ਮਿਲਿਆ। ਪ੍ਰਸ਼ਾਸਨ, ਜ਼ਿਲ੍ਹਾ ਸਿੱਖਿਆ ਅਧਿਕਾਰੀ ਵੱਲੋਂ ਸਾਨੂੰ ਉਹਨਾਂ ਦੇ ਵਿਭਾਗ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੀਆਂ ਡਿਊਟੀਆਂ ਇੱਥੇ ਪ੍ਰੋਗਰਾਮ ਚ ਲਾਈਆਂ ਗਈਆਂ। ਤਕਰੀਬਨ ਪੰਜ ਸੌ ਤੋਂ ਉੱਤੇ ਬੱਚੇ ਨੇ ਇੱਥੇ ਖੇਲਾਂ, ਕਵਿਤਾਵਾਂ ਪਾਠ, ਲੋਕ ਨਾਚ ਤੇ ਵੱਖੋ ਵੱਖੀ ਵੰਨਗੀਆਂ ਵਿੱਚ ਹਿੱਸੇਦਾਰੀ ਪਾਈ ਤੇ ਬਹੁਤੇ ਮਾਪੇ ਇਸ ਕਾਰਜਕ੍ਰਮ ਲਈ ਸਾਨੂੰ ਹੱਲਾਸ਼ੇਰੀ ਦੇ ਰਹੇ ਸੀ ਕਿ ਅੱਗੇ ਤੋਂ ਵੀ ਇਹੋ ਜਿਹੇ ਕਾਰਜਕ੍ਰਮ ਲਗਾਤਾਰ ਤੁਸੀਂ ਉਲੀਕੋ।
ਅੱਛਾ, ਇਹਦਾ ਦਾ ਕੋਈ ਜਿਵੇਂ ਹੁਣ ਰਾਜਸਥਾਨ ਆਪਾਂ ਦੇਖਦੇ ਹਾਂ ਕਿ ਬਹੁਤ ਗਿਣਤੀ ਲੋਕ ਹਿੰਦੀ ਬੋਲਦੇ ਆ, ਤੇ ਇਹੋ ਜਿਹੇ ਸਟੇਟ ਦੇ ਵਿੱਚ ਆਪਾਂ ਨੂੰ ਪੰਜਾਬੀ ਦੇ ਪ੍ਰੋਗਰਾਮ ਕਰਾਉਣੇ ਕਿਹੜੀ ਦਿੱਕਤਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ?
ਹਾਂਜੀ, ਇਹ ਇੱਕ ਥੋੜੀ ਪਰੇਸ਼ਾਨੀ ਤਾਂ ਹੁੰਦੀ ਹੈਗੀ ਵੀ ਪੰਜਾਬ ਇੱਥੇ ਲੋਕ ਪੰਜਾਬੀ ਬੋਲਦੇ ਆ ਔਰ ਬਹੁਤ ਸਾਰੇ ਪੰਜਾਬੀ ਲੋਕ ਗੁਰਮੁਖੀ ਤੋਂ ਅਣਜਾਣ ਹਨ, ਪਰ ਸਾਡੇ ਲਗਾਤਾਰ ਚੱਲ ਰਹੇ ਉਪਰਾਲਿਆਂ ਸਦਕਾ ਲੋਕਾਂ ਦਾ ਪੰਜਾਬੀ ਸੱਭਿਆਚਾਰ ਤੇ ਸਾਹਿਤ ਨਾਲ ਜੁੜਾਵ ਹੋਇਆ ਹੈ ਤੇ ਹੁਣ ਸਾਨੂੰ ਹੱਲਾਸ਼ੇਰੀ ਮਿਲ ਰਹੀ ਹੈ। ਪਰ ਲੋਕਾਂ ਦਾ ਫਿਰ ਵੀ ਉਹਨਾਂ ਨੂੰ ਪੰਜਾਬੀ ਦੇ ਜਿਹੜੇ ਸਾਹਿਤਕਾਰ ਹੈ, ਪੰਜਾਬੀ ਫੈਮਲੀਆਂ ਨੂੰ ਵੀ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ ਤੇ ਪੰਜਾਬ ਭਵਨ ਤੇ ਪੈੜਾ ਪੰਜਾਬੀ ਮੈਗਜ਼ੀਨ, ਜਿਹਦਾ ਕਿ ਮੈਂ ਐਡੀਟਰ ਹੈਗਾ, ਰਾਜਸਥਾਨ ਦੀ ਇੱਕਮਾਤਰ ਪੰਜਾਬੀ ਮੈਗਜ਼ੀਨ ਹੈਗੀ, ਤੇ ਇਹਨਾਂ ਕਾਰਜਕ੍ਰਮਾਂ, ਇੱਕ ਪੰਜਾਬੀ ਭਾਸ਼ਾ ਵਿਕਾਸ ਸਮਿਤੀ ਵੀ ਅਸੀਂ ਚਲਾ ਰਹੇ ਹਾਂ, ਜਿਹਦਾ ਮੁੱਖ ਟੀਚਾ ਸਰਕਾਰੀ ਸਕੂਲਾਂ ਵਿੱਚ ਪੰਜਾਬੀ ਦੇ ਬੱਚੇ ਆ, ਉਹਨਾਂ ਨੂੰ ਪੰਜਾਬੀ ਵਿਸ਼ਾ ਪੜ੍ਹਨ ਨੂੰ ਮਿਲੇ ਤੇ ਉਹਨਾਂ ਦੇ ਅਧਿਆਪਕਾਂ ਦੀ ਸਰਕਾਰ ਨਿਯੁਕਤੀ ਕਰੇ। ਇਸ ਲਈ ਡਾਕਟਰ ਕੁਲਦੀਪ ਸਿੰਘ ਜੀ, ਜਿਹੜੇ ਕਿ ਅਸਿਸਟੈਂਟ ਪ੍ਰੋਫੈਸਰ ਤੇ ਹੈੱਡ ਆਫ ਡਿਪਾਰਟਮੈਂਟ ਹੈਗੇ ਸਰਕਾਰੀ ਕੰਨਿਆ ਮਹਾਵਿਦਿਆਲਿਆ ਸਾਦੁਲ ਸ਼ਹਿਰ 'ਚ, ਤੇ ਇਹ ਅਸੀਂ ਸਾਰੀ ਪੂਰੀ ਟੀਮ ਮਿਲ ਕੇ ਇੱਥੇ ਅਸੀਂ ਪੰਜਾਬੀ ਦਾ ਇੱਕ ਮਾਹੌਲ ਸਿਰਜ ਰਹੇ ਹਾਂ।
ਠੀਕ ਹੈ ਸਾਹੂ ਸਾਹਿਬ, ਬਿਲਕੁਲ ਸਾਨੂੰ ਰਜਿੰਦਰ ਸਿੰਘ ਸਾਹੂ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਖਾਸ ਕਰਕੇ ਰਾਜਸਥਾਨ ਹਨੂਮਾਨਗੜ੍ਹ ਵਾਲ ਜਿਹੜੇ ਇੱਥੋਂ ਦੇ ਇਲਾਕੇ ਹਿੰਦੀ ਬੋਲਦੇ ਆ, ਪਰ ਫਿਰ ਵੀ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਕਿਉਂਕਿ ਬਹੁਤੇ ਲੋਕ ਜਿਹੜੇ ਪੰਜਾਬੀ ਬੋਲਦੇ ਆ ਔਰ ਚਾਹੁੰਦੇ ਆ ਕਿ ਸਾਨੂੰ ਪੰਜਾਬੀ ਨਾਲ ਜੋੜਨ ਦੇ ਲਈ ਕੋਈ ਪਲੇਟਫਾਰਮ ਮਿਲੇ, ਤੇ ਅੱਜ ਨਵੀਆਂ ਕਲਮਾਂ ਨਵੀਂ ਉਡਾਣ ਉਹ ਪ੍ਰੋਜੈਕਟ, ਉਹ ਪਲੇਟਫਾਰਮ ਇਹਨਾਂ ਨੂੰ ਮਿਲ ਗਿਆ ਔਰ ਜੋ ਦਿਨ ਤੇ ਰਾਤ ਜਿਹੜਾ ਉਹ ਤਰੱਕੀ ਕਰ ਰਿਹਾ। ਸੋ ਰਾਜਸਥਾਨ ਦੀ ਧਰਤੀ ਹਨੂਮਾਨਗੜ੍ਹ ਵਿਖੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਪ੍ਰੋਜੈਕਟ ਬਾਰੇ ਜੋ ਅੱਜ ਇੱਥੇ ਦਾ ਪ੍ਰੋਗਰਾਮ ਹੋਇਆ, ਕਿੱਦਾਂ ਦੀ ਤਿਆਰੀ ਰਹੀ ਹੈ, ਕਿੱਦਾਂ ਦਾ ਇਹ ਪ੍ਰੋਜੈਕਟ ਕਿੰਨੇ ਦਿਨ ਤੋਂ ਜਿਹੜਾ ਸ਼ੁਰੂ ਕੀਤਾ ਗਿਆ, ਕਿੱਦਾਂ ਦੀਆਂ ਤਿਆਰੀਆਂ ਰਹੀਆਂ। ਸੋ ਸਾਡੇ ਨਾਲ ਇੱਥੋਂ ਦੇ ਟੀਚਰ ਮੌਜੂਦ ਨੇ, ਸਟੂਡੈਂਟ ਮੌਜੂਦ ਨੇ, ਜਿਨ੍ਹਾਂ ਨੇ ਇਸ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਇੱਥੇ ਦਿਨ ਰਾਤ ਜਿਹੜੀ ਮਿਹਨਤ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਹੈ। ਔਰ
ਤੇ ਤੁਸੀਂ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਕਦੋਂ ਤੋਂ ਇਹਦੀਆਂ ਤਿਆਰੀਆਂ 'ਚ ਲੱਗੇ ਹੋਏ ਹੋ?
ਅਸੀਂ ਵਨ ਮੰਥ ਤੋਂ ਇਹਨਾਂ ਦੀ ਤਿਆਰੀ ਤੇ ਲੱਗੇ ਹੋਏ ਹਾਂ ਕਿ ਕਿੱਦਾਂ ਸਭ ਕੁਝ ਮੈਨੇਜ ਕਰਨਾ, ਕਿੱਦਾਂ ਕੀ ਕੁਝ, ਕਿ ਇਹ ਰਾਜਸਥਾਨ ਦੇ ਵਿੱਚ ਬਾਲ ਲੇਖਣ ਪਹਿਲੀ ਵਾਰ ਪ੍ਰੋਗਰਾਮ ਕੀਤਾ ਗਿਆ ਹੈ। ਬਹੁਤ ਅੱਛਾ ਲੱਗਿਆ ਹੈ ਕਿ ਪਹਿਰਾਵੇ ਨੂੰ, ਲੋਕ ਪਹਿਰਾਵੇ ਨੂੰ ਅੱਗੇ ਕੀਤਾ ਗਿਆ ਹੈ, ਪੰਜਾਬੀ ਮਾਂ ਬੋਲੀ ਨੂੰ ਅੱਗੇ ਕੀਤਾ ਗਿਆ ਹੈ। ਬੱਚੇ, ਛੋਟੇ ਛੋਟੇ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਆਪਣੀ, ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਕੌਨਫੀਡੈਂਸ ਨਾਲ, ਬਹੁਤ ਅੱਛਾ ਲੱਗਿਆ। ਤੇ ਇਹ ਅਸੀਂ ਆਸ਼ਾ ਕਰਦੇ ਕਿ ਇਹ ਇੱਦਾਂ ਦੇ ਪ੍ਰੋਗਰਾਮ ਰਾਜਸਥਾਨ ਦੇ ਵਿੱਚ ਹੁੰਦੇ ਰਹਿਣ।
ਚਲੋ, ਤੁਹਾਡਾ ਕੀ ਨਾਮ ਹੈ?
ਜਸ਼ਨਪ੍ਰੀਤ ਕੌਰ ਹੈ ਜੀ ਮੇਰਾ ਨਾਮ।
ਅੱਛਾ ਜਸ਼ਨਪ੍ਰੀਤ, ਜਿਹੜਾ ਪ੍ਰੋਗਰਾਮ ਹੈਗਾ ਕਦੋਂ ਤੋਂ ਤੁਸੀਂ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਔਰ ਕਿੱਦਾਂ ਦੇ ਤੁਹਾਨੂੰ ਹੁੰਗਾਰਾ ਮਿਲਿਆ ਬੱਚਿਆਂ ਵੱਲੋਂ ਖਾਸ ਕਰਕੇ, ਔਰ ਕਿੱਥੇ ਕਿੱਥੇ ਤੁਹਾਨੂੰ ਇਸ ਪ੍ਰੋਗਰਾਮ ਦੀ ਤਿਆਰੀ ਲਈ ਜਾਣਾ ਪਿਆ, ਸਕੂਲਾਂ 'ਚ, ਕਾਲਜਾਂ ਦੇ ਵਿੱਚ ਜਾਂ ਘਰਾਂ 'ਚ, ਕਿੱਦਾਂ ਦਾ ਲੈਣਾ?
ਹਾਂਜੀ, ਇਹ ਮਤਲਬ ਫਸਟ ਮੰਥ ਹੋ ਗਿਆ ਸਾਨੂੰ ਤਿਆਰੀਆਂ ਕਰਦੇ ਨੂੰ, ਬਹੁਤ ਵਧੀਆ ਲੱਗਿਆ। ਮਤਲਬ ਆਪਣੇ ਪੰਜਾਬੀ ਸੱਭਿਆਚਾਰ ਨੂੰ ਬੜਾਵਾ ਮਿਲ ਰਿਹਾ, ਮਾਂ ਬੋਲੀ ਅੱਗੇ ਆ ਰਹੀ ਹੈ ਤੇ ਪਹਿਨਾਵਾ, ਲੋਕ ਨਾਚ ਸਭ ਕੁਝ ਦੱਸ ਰਹੇ ਹੈ। ਜਿਵੇਂ ਕਿ ਅੱਜ ਕੱਲ੍ਹ ਆਪਣੇ ਘਰ ਵਿੱਚ ਇੰਗਲਿਸ਼ ਇੰਗਲਿਸ਼ ਮੀਡੀਅਮ ਸਕੂਲ ਦੇ ਬੱਚਿਆਂ ਨੂੰ ਵੀ ਅੱਜ ਕੱਲ੍ਹ ਹਿੰਦੀ ਬੋਲ ਰਹੇ, ਉਹਨਾਂ ਨੂੰ ਵੀ ਮਾਂ ਬੋਲੀ ਦੇ ਬਾਰੇ ਪਤਾ ਲੱਗੇਗਾ।
ਅੱਛਾ, ਸਕੂਲਾਂ ਦੇ ਵਿੱਚ ਜਾਣਾ ਪਿਆ ਤੁਹਾਨੂੰ ਬੱਚਿਆਂ ਨੂੰ ਕਹਿਣ ਦੇ ਲਈ, ਤਿਆਰੀ ਕਰਾਉਣ ਦੇ ਲਈ?
ਹਾਂਜੀ, ਮਤਲਬ ਸਕੂਲਾਂ 'ਚ ਗਏ, ਕਾਲਜਾਂ 'ਚ ਗਏ, ਵੈਸੇ ਵੀ ਗਏ, ਦੱਸ ਕੇ ਛੋਟੇ ਛੋਟੇ ਬੱਚਿਆਂ ਨੂੰ ਵੀ ਤੁਸੀਂ ਪੰਜਾਬੀ ਬਾਰੇ ਦੱਸੋ, ਪੰਜਾਬੀ ਬਾਰੇ ਸੱਭਿਆਚਾਰਕ ਨੂੰ ਅੱਗੇ ਬੜਾਵਾ ਦਿਓ ਮਤਲਬ।
ਕੋਈ ਲਿਟਰੇਚਰ ਵੰਡਿਆ, ਕਿਤਾਬਾਂ ਪੰਜਾਬੀ ਦੀਆਂ ਦਿੱਤੀਆਂ ਬੱਚਿਆਂ ਨੂੰ, ਔਰ ਬੱਚਿਆਂ ਨੇ ਪੜ੍ਹਨ ਦੇ ਲਈ ਕੋਈ ਇਦਾਂ ਦਾ ਤਾਂ ਨਹੀਂ ਜਿਵੇਂ ਹਿੰਦੀ ਬੋਲਦੇ ਆ ਇੱਧਰ ਜ਼ਿਆਦਾ ਕਰਕੇ, ਉਹ ਕਹਿੰਦਾ ਮੈਨੂੰ ਪੰਜਾਬੀ ਨਹੀਂ ਆਉਂਦੀ, ਮੈਂ ਨਹੀਂ ਜਾਣਾ, ਕੋਈ ਇਦਾਂ ਦਾ ਕੁਝ ਤੁਹਾਨੂੰ ਮਿਲਿਆ?
ਨਹੀਂ ਜੀ, ਇੱਦਾਂ ਤਾਂ ਨਹੀਂ ਮਿਲਿਆ। ਬਾਕੀ ਟੀਚਰ ਹੁੰਦੇ ਆ, ਪੰਜਾਬੀ ਟੀਚਰ ਹੁੰਦੇ ਆ, ਉਹਨਾਂ ਨੂੰ ਸਮਝਾਉਂਦੇ, ਦੱਸਦੇ ਆ ਤੇ ਫਿਰ ਉਹ ਅੱਗੇ ਵਧਾਵਾ ਦਿੰਦੇ ਨਾ ਵੀ ਤੁਸੀਂ ਜਾਓ, ਐਂ ਤੁਹਾਨੂੰ ਸਿੱਖਣ ਨੂੰ ਮਿਲੂਗਾ ਅੱਗੇ ਜਾ ਕੇ ਕੁਛ।
ਚਲੋ, ਸਾਡੇ ਨਾਲ ਕੁਝ ਟੀਚਰ ਮੌਜੂਦ ਨੇ ਜੋ ਇਹਨਾਂ ਤਿਆਰੀਆਂ ਵਿੱਚ ਲੱਗੇ ਆ, ਇਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ। ਮੈਮ, ਜਿਹੜੇ ਤੁਸੀਂ ਤਿਆਰੀਆਂ ਕੀਤੀਆਂ ਸਕੂਲ ਦੀਆਂ, ਬੱਚਿਆਂ ਨੂੰ ਲੈ ਆ, ਔਰ ਬੱਚੇ ਕੀ ਲੱਗਦਾ ਤੁਹਾਨੂੰ ਕਿ ਪੰਜਾਬੀ ਬੋਲਣ ਲਈ ਕੋਈ ਮਨਾ ਤਾਂ ਨਹੀਂ ਕਰਦਾ, ਜਾਂ ਕੁਝ ਹਿੰਦੀ ਬੋਲਦੇ ਇਲਾਕੇ ਆ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਤੇ ਇਹਦੇ ਵਿੱਚ ਬੱਚੇ ਕੋਈ ਮਨਾ ਨਹੀਂ ਕਰ ਰਹੇ, ਬਹੁਤ ਹੀ ਖੁਸ਼ ਹੈ, ਖੁਸ਼ ਨਜ਼ਰ ਆਈ। ਅੱਜ ਬਹੁਤ ਸੋਹਣਾ ਪ੍ਰੋਗਰਾਮ ਰਿਹਾ ਤੇ ਬਹੁਤ ਸੋਹਣਾ ਵੀ ਪੰਜਾਬੀ ਨੂੰ ਹੱਲਾਸ਼ੇਰੀ ਮਿਲੀ ਹੈ ਤੇ ਇਸ ਕਰਕੇ ਉਹ ਅਮ, ਅੱਗੇ ਵੀ ਸਾਰੇ ਪੰਜਾਬੀ ਸਿੱਖਣ ਨੂੰ ਬਹੁਤ ਹੀ ਵੀ ਚਾਹੁੰਦੇ ਆ ਬੱਚੇ ਛੋਟੇ ਛੋਟੇ, ਤਾਂ ਉਹ ਉਸੇ ਹਿਸਾਬ ਨਾਲ ਵੀ ਪੰਜਾਬੀ ਦਾ ਇੱਥੇ ਆ ਆਵੇ। ਹਾਂ।
ਚਲੋ ਹਾਂ, ਬਿਲਕੁਲ ਪੰਜਾਬੀ ਦੀ ਤਿਆਰੀ ਹੈ ਜਿਹੜੀ ਲੱਗਦਾ ਹੈ ਕਿ ਜਿਹੜੇ ਬੱਚੇ ਨੇ ਅੱਜ ਵੀ ਪੰਜਾਬੀ ਸਿੱਖਣ ਦੇ ਤੇ ਤਿਆਰ ਹੈ। ਤੁਸੀਂ ਕੁਝ ਬੱਚਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਖਾਸ ਕਰਕੇ ਪੰਜਾਬੀ ਸਿੱਖਣ ਲਈ ਤਿਆਰ ਆ ਜਾਂ ਜਿਹੜੇ ਚਾਹੁੰਦੇ ਆ ਕਿ ਮੈਂ ਪੰਜਾਬੀ ਸਿੱਖਾਂ ਪਰ ਉਹਨਾਂ ਦੇ ਪਰਿਵਾਰ ਦੇ ਵਿੱਚ ਪੰਜਾਬੀ ਨਹੀਂ ਬੋਲਦਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਬੋਲਣਾ ਚਾਹੁੰਦੀ ਹਾਂ ਮੈਂ ਕਿ ਪੇਰੈਂਟਸ ਹੈ ਜੋ ਅੱਜ ਕੱਲ੍ਹ ਦੇ, ਕਿ ਹਿੰਦੀ ਜ਼ਿਆਦਾ ਠੀਕ ਹੈ, ਹਾਂ, ਆਪਾਂ ਨੂੰ ਸਾਰੀਆਂ ਭਾਸ਼ਾਵਾਂ ਸਿੱਖਣੀਆਂ ਜ਼ਰੂਰੀ ਹੈ, ਹਿੰਦੀ, ਇੰਗਲਿਸ਼, ਪਰ ਪੰਜਾਬੀ ਆਪਣੀ ਮਾਂ ਬੋਲੀ ਹੈ, ਆਪਾਂ ਉਸਨੂੰ ਨਹੀਂ ਭੁੱਲ ਸਕਦੇ। ਕਿ ਛੋਟੇ ਛੋਟੇ ਬੱਚਿਆਂ ਨੂੰ ਇਹ ਦੱਸਣਾ ਆਪਣਾ ਫਰਜ਼ ਹੈ ਕਿ ਹਾਂ, ਆਪਾਂ ਛੋਟੇ ਬੱਚਿਆਂ ਨੂੰ ਦੱਸੀਏ ਕਿ ਪੰਜਾਬੀ ਦੇ ਵਿੱਚ ਜਾਂ ਪੰਜਾਬੀ ਕਲਚਰ ਦੇ ਵਿੱਚ ਕੀ ਹੈ, ਆਪਣੇ ਜੋ ਗੁਰੂ ਹੈ ਪੰਜਾਬੀ ਦੇ ਵੀ ਜੋ ਸਾਰੇ ਦਸ ਗੁਰੂ ਨੇ, ਉਹਨਾਂ ਨੇ ਕੀ ਕੀਤਾ ਆਪਣੇ ਲਈ, ਕੀ ਕੁਰਬਾਨੀਆਂ ਕੀਤੀਆਂ ਹੋਈਆਂ, ਇਹ ਸਾਰਾ ਦੱਸਣਾ ਜ਼ਰੂਰੀ ਹੈ ਛੋਟੇ ਛੋਟੇ ਬੱਚਿਆਂ ਨੂੰ।
ਚਲੋ ਮੈਮ, ਤਾਂ ਕੀ ਅੱਜ ਇਸ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਉਂਦੇ ਨੇ ਸਕੂਲਾਂ ਦੇ ਵਿੱਚ?
ਹਾਂਜੀ ਹਾਂਜੀ ਪੜ੍ਹਾਉਂਦੇ ਨੇ, ਬਟ ਬਹੁਤ ਘੱਟ ਪੜ੍ਹਾਉਂਦੇ ਨੇ। ਅੱਜ ਕੱਲ੍ਹ ਬਹੁਤ ਘੱਟ ਹੋ ਰਿਹਾ ਹੈ। ਅੱਜ ਕੱਲ੍ਹ ਪੰਜਾਬੀ ਦੇ ਟੀਚਰ ਵੀ ਨਹੀਂ ਲੱਭ ਰਹੇ ਸਕੂਲਾਂ ਦੇ ਵਿੱਚ।
ਰਾਜਸਥਾਨ ਦੇ ਵਿੱਚ ਪੰਜਾਬੀ ਟੀਚਰ ਘੱਟ ਹੈ?
ਹਾਂਜੀ, ਸਾਡਾ ਪਿੰਡ ਜੋੜਕੀਆਂ, ਉਹਨਾਂ ਦੇ ਵਿੱਚ ਮਤਲਬ ਬਹੁਤ ਮਤਲਬ ਹੁੰਦੇ ਹੀ ਨਹੀਂ ਗੇ ਤੇ ਇਸ ਕਰਕੇ ਲੋਕਾਂ ਨੂੰ ਫਿਰ ਸੰਸਕ੍ਰਿਤ ਲੈਣ ਤੇ ਮਜਬੂਰ ਕੀਤਾ ਜਾਂਦਾ ਵੀ ਤੁਸੀਂ ਸੰਸਕ੍ਰਿਤ ਲਓ, ਕਿਉਂਕਿ ਪੰਜਾਬੀ ਦੇ ਟੀਚਰ ਤਾਂ ਬਹੁਤ ਘੱਟ ਮਿਲਦੇ ਨੇ।
ਸੋ ਬਿਲਕੁਲ ਇਹ ਇੱਥੋਂ ਦੇ ਸਟੂਡੈਂਟ ਹੈ, ਟੀਚਰ ਹੈ, ਜਿਨ੍ਹਾਂ ਨੇ ਕਰਕੇ ਸਟੂਡੈਂਟਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਇੱਥੋਂ ਦੇ ਲੋਕ, ਜਿਹੜੇ ਬੱਚੇ ਆ, ਪੰਜਾਬੀ ਸਿੱਖਣਾ ਚਾਹੁੰਦੇ ਆ, ਪੰਜਾਬੀ ਬੋਲਣਾ ਚਾਹੁੰਦੇ ਆ, ਪੰਜਾਬੀ ਦੀ ਗੱਲ ਕਰਨਾ ਚਾਹੁੰਦੇ ਆ, ਔਰ ਉਹਨਾਂ ਨੂੰ ਪੰਜਾਬੀ ਟੀਚਰ ਜਿਹੜੀ ਭਰਤੀ ਹੋਵੇ ਤੇ ਤਾਂ ਕਰਕੇ ਜਿਹੜੀ ਪੰਜਾਬੀ ਮਾਂ ਬੋਲੀ ਦਾ ਪ੍ਰਸਾਰ ਆ ਜਿਹੜਾ ਇਹੋ ਜਿਹੇ ਇਲਾਕਿਆਂ ਦੇ ਵਿੱਚ, ਹਿੰਦੀ ਬੋਲਦੇ ਇਲਾਕਿਆਂ ਦੇ ਵਿੱਚ ਵੀ ਹੋ ਸਕੇ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.